ਆ, ਯਾਦ ਰੱਖਿਆ ਕਰੋਗੇ ਤੁਸੀਂ।
ਸੱਚੀ ਬਾਪੂ?
ਹਾਂ। ਇਹ
ਕੜੇ ਲੈ ਕੇ ਆਇਆ ਬਾਪੂ।
ਹਾਏ, ਕਿੰਨੇ ਸ-
ਆਹ ਦੇਖ ਪੁੱਤ, ਖੜਤਾ ਜਾ, ਇਹ ਦੋ ਹੱਥ ਕਰ, ਦੋ ਹੱਥ, ਇਹ ਆ ਲੈ ਪੁੱਤ।
ਆ ਬਾਲੇ ਸੋਹਣੇ ਬਾਪੂ।
ਤੈਨੂੰ ਤਾਂ ਨਾ ਲੈਣਾ ਵੀ ਨਹੀਂ ਆਉਂਦਾ, ਦੇਖ ਲੈ ਬਸ।
ਹਾਂ।
ਹਾਂ ਬਾਪੂ, ਕਿੰਨਾ ਸੋਹਣਾ ਕੜਾ।
ਹਾਂ।
ਬਹੁਤ ਸੋਹਣਾ ਬਾਪੂ।
ਸੱਚਖੰਡ ਸ਼੍ਰੀ ਹਜੂਰ ਸਾਹਿਬ ਦਾ ਕੜਾ।
ਹੈ ਬਾਪੂ, ਬਾਪੂ ਹੋਵੇ ਤਾਂ ਤੇਰੇ ਵਰਗਾ।
ਹਾਂ, ਹਜ਼ੂਰ ਸਾਹਿਬ ਦਾ, ਹਾਂ। ਹਾਂ, ਮਿਲ ਗਏ ਨਾ ਗਿਫਟ ਹੁਣ?
ਹਾਂ ਬਾਪੂ, ਬਹੁਤ ਸੋਹਣਾ, ਮੈਂ ਪਾ ਲਾਂ?
ਹਾਂ ਹਾਂ, ਪਾ ਲਾ ਪਾ ਲਾ।
ਬਾਪੂ, ਆਪਦੇ ਵਾਸਤੇ ਕੀ ਲੈ ਕੇ ਆਇਆ ਫਿਰ ਤੂੰ?
ਬਸ ਪੁੱਤ, ਤੁਸੀਂ ਨੇ ਪਾਲੇ, ਮੈਂ ਉੱਥੇ ਨਹਾਇਆ ਆ ਜਾ ਕੇ।
ਦੇਖ ਬਾਪੂ, ਸੋਹਣਾ ਲੱਗਦਾ।
ਠੀਕ ਆ, ਹਾਂ, ਬਹੁਤ ਸੋਹਣਾ ਹੈ।
ਬਾਪੂ ਦੇਖੀ।
ਹਾਂ ਓਏ, ਸੋਹਣੇ ਲੱਗਦੇ ਨੇ, ਸੋਹਣੇ। ਇਹ ਗਿਫਟ ਤੁਸੀਂ ਯਾਦ ਰੱਖਿਆ ਕਰੋਗੇ ਮੇਰਾ, ਹੈਨਾ?
ਸਹੀ ਗੱਲ ਹੈ, ਹਾਂ।
ਹਾਂ, ਚਲੋ ਪੁੱਤ, ਫਿਰ ਚਾਹ ਪਾਣੀ ਪੀਨੇ ਆ, ਫੇਰ ਮਾਰਦੇ ਆ ਖੇਤ ਗੇੜਾ।
ਚੰਗਾ ਬਾਪੂ,
ਹਾਂ ਬਾਪੂ, ਆ ਜਾਓ ਅੰਦਰ।
ਹਾਂ ਹੈ, ਕਿੱਥੇ ਜਾਣਾ?
ਮੈਂ ਵੀ ਜਾ ਕੇ ਆਉਣਾ ਬਾਪੂ ਬਾਹਰ ਮਾੜਾ ਜਿਹਾ, ਮੈਂ ਜਾ ਕੇ ਆਉਣਾ ਮਾੜਾ ਜਿਹਾ। ਉਹ ਮੈਂ ਰਿਚਾਰਜ ਕਰਾਇਆ ਮੈਂ ਫੋਨ 'ਚ।
ਕਿਰਾਇਆ ਕਿਰਾਇਆ ਆ ਨਾਲੇ ਮੇਰਾ ਫੋਨ ਚਾਰਜ ਲਾ ਦੇ ਪੁੱਤ, ਤੂੰ ਲਾ ਦੇ, ਚਲਾ ਜਾ, ਮੇਰਾ ਫੋਨ ਚਾਰਜ ਲਾ ਦੇ।
ਦੇਖਿਆ ਬਾਪੂ, ਲੰਘ ਗਿਆ ਨਾ ਬਾਹਰ ਹੁਣੇ, ਐਂ ਕਰਦਾ ਇਹ।
ਚੱਲ ਆ ਜੂਗਾ ਪੁੱਤ, ਕੋਈ ਗੱਲ ਨਹੀਂ, ਐ ਨਹੀਂ ਕਰਦੇ, ਆ ਜਾ। ਓ ਗਗਨ ਪੁੱਤ,
ਹਾਂ ਬਾਪੂ।
ਪੁੱਤ ਮੈਂ ਖੇਤ ਗੇੜਾ ਮਾਰ ਕੇ ਆਉਣਾ।
ਲੈ ਬਾਪੂ, ਦੇਖੀ ਹੁਣ ਤਾਂ ਤੂੰ ਆਇਆ ਸੀ।
ਓਹੋ ਪੁੱਤ, ਕੰਮ ਵੀ ਜ਼ਰੂਰੀ ਨੇ।
ਚੱਲ ਠੀਕ ਹੈ ਬਾਪੂ, ਇੰਨੇ ਮੈਂ ਰੋਟੀ ਬਣਾ ਦਿੰਨੀ ਆ, ਇੰਨੇ ਤੁਸੀਂ ਖੇਤ ਗੇੜਾ ਮਾਰਿਆ ਆਓ।
ਠੀਕ ਆ ਪੁੱਤ,
ਬਾਪੂ, ਮੇਰੀ ਗੱਲ ਸੁਣ, ਉਹਨੂੰ ਵੀ ਨਾਲ ਲੈ ਜੀ, ਫਿਰਦਾ ਹੋਣਾ ਉਰੇ ਕਿਤੇ।
ਚੱਲ ਕੋਈ ਨਾ ਪੁੱਤ, ਲੈ ਜੂਗਾ, ਉੱਥੇ ਬੈਠਾ ਹੋਊਗਾ, ਲੈ ਜੂ ਨਾਲ।
ਹਾਂ, ਛੇਤੀ ਆ ਜੀ ਬਾਪੂ।
ਦੇਖ ਲੈ ਭਗਵਾਨ ਨੇ, ਕੁੜੀ ਦਾ ਸੁਭਾਅ ਜਮਾਂ ਤੇਰੇ ਤੇ ਗਿਆ। ਮੈਂ ਕੜਾ ਫੜਾਇਆ, ਦੇਖ ਕੇ ਹੱਸੂ ਹੱਸੂ ਕਰਨ ਲੱਗੀ, ਹੱਸੂ ਹੱਸੂ ਕਰਨ ਲੱਗੀ। ਜਿਉਂਦੀ ਵਸਦੀ ਰਹਿ ਮੇਰੀ ਧੀਏ। ਲੈ ਸੁੱਖ ਆ ਗਈ, ਤਿੰਨ ਕੁ ਦਿਨ ਹੀ ਲੱਗਣਗੇ ਬਸ ਹੁਣ ਇਹਨੂੰ ਤਾਂ।
ਹਾਂ ਬਾਪੂ, ਬਸ ਵੱਢ ਲਾਂਗੇ ਫਿਰ ਆਪਾਂ।
ਹਾਂ ਸਹੀ ਗੱਲ ਹੈ। ਹੇ ਪ੍ਰਮਾਤਮਾ, ਹੇ ਵਾਹਿਗੁਰੂ, ਸੁੱਖ ਰੱਖੀ। ਦੇਖੀ ਆਹੀ ਆ ਸਾਡੇ ਕੋਲ ਤਾਂ ਖਾਣ ਨੂੰ, ਪਰ ਆਪਾਂ ਆਪਦੇ ਬਾਰੇ ਕਿਉਂ ਕਹੀ ਜਾਂਦੇ ਆ?
ਹਾਂ ਬਾਪੂ,
ਸਾਰੇ ਪੰਜਾਬ ਦੀ ਖੈਰ ਮੰਗਦੇ ਆ, ਰੱਬਾ ਸੁੱਖ ਰੱਖੀ।
ਦੇਖ ਬਾਪੂ, ਜਾਨਵਰਾਂ ਨੇ ਵੀ ਇਹੀ ਖਾਣੀ ਹੈ, ਪਸ਼ੂ ਪੰਛੀਆਂ ਨੇ, ਉਹੀ ਤਾਂ ਗੱਲ।
ਅ, ਬ- ਬਿਲਕੁਲ ਸਾਰਿਆਂ ਦੀ ਆ ਇਹ, ਇਹਦੇ ਬਿਨਾਂ ਇਹਦੇ ਬਿਨਾਂ ਕਿੱਥੇ ਸਰਦਾ। ਸੁੱਖ ਮੈਂ ਤਾਂ ਐਂ ਕਹਿੰਦੀ ਪੁੱਤ, ਦੋ ਤਾਂ ਕਿੱਲੇ ਨੇ ਢਾਈ ਆਪਣੇ ਕੋਲੇ, ਹੱਥੀਂ ਵੱਢ ਲਾਂਗੇ ਆਪਾਂ।
ਹਾਂ ਬਾਪੂ। ਉਹ ਬਾਪੂ, ਅੱਜ ਕੱਲ੍ਹ ਹੱਥੀਂ ਕਿਹੜਾ ਵੱਢਦਾ, ਮੇਰੇ ਦੋਸਤ ਦੀ ਕੰਬਾਈਨ ਹੈਗੀ ਆ, ਆਪਾਂ ਉਹ ਤੋਂ ਵਢਾ ਲਾਂਗੇ।
ਹੂੰ ਚੱਲ ਫਿਰ ਜਿਵੇਂ ਤੇਰੀ ਮਰਜ਼ੀ ਹੈ।
ਤੇ ਬਾਪੂ, ਅੱਜ ਕੱਲ੍ਹ ਉਹੀ ਸਰੀਰਾਂ 'ਚ ਜਾਨਾਂ ਕਿੱਥੇ ਨੇ ਪਹਿਲਾਂ ਵਾਲੀਆਂ।
ਹੂੰ, ਉਹ ਤੁਹਾਡੇ ਚ ਨਹੀਂ, ਪਹਿਲਾਂ ਅਸੀਂ ਤਾਂ ਅ, ਗੁਆਂਢੀਆਂ ਦੀ ਵੀ ਵਢਾ ਦਿੰਦੇ ਸੀ ਕਣਕ ਨਾਲ ਲੱਗ ਕੇ।
ਉਹ ਬਾਪੂ, ਅੱਜ ਕੱਲ੍ਹ ਦਾ ਸਮਾਂ ਤੈਨੂੰ ਪਤਾ ਹੀ ਹੈ ਕਿਵੇਂ ਦਾ ਹੋ ਗਿਆ, ਟੈਕਨੋਲੋਜੀ ਦਾ ਯੁੱਗ ਆ ਗਿਆ ਆ, ਲੋਕ ਮੋਬਾਈਲਾਂ ਤੇ ਲੱਗੇ ਰਹਿੰਦੇ ਨੇ ਬਾਹਲੇ।
ਹੂੰ ਤੇਰੇ ਨਾਨਕੇ ਦੇਖ ਲਾ, ਅਸੀਂ ਦੋਸਤ ਦੋਸਤ ਦਸ ਦਸ ਜਣੇ ਜਾ ਕੇ ਕਣਕ ਵੱਢਿਆ ਉਹਦੇ ਤੇ, ਆ ਕੇ ਆਪਦੀ ਕਣਕ ਵੱਢ ਲੈਂਦੀ ਨਾਲੇ।
ਅੱਛਾ ਬਾਪੂ, ਅੱਜ ਕੱਲ੍ਹ ਦਾ ਉਹ ਟਾਈਮ ਨਹੀਂ ਰਿਹਾ ਹੈਗਾ।
ਤੁਹਾਡਾ ਟਾਈਮ ਕਾਹਨੂੰ ਆ ਭਾਈ, ਧੁੱਪ ਨਹੀਂ ਝੱਲਦੇ ਨਾ ਤੁਸੀਂ ਹੁਣ।
ਹੂੰ।
ਦਲਵਾਰਾ ਸਿਆ ਘਰੇ ਆ ਭਾਈ?
ਆ ਜਾ ਆ ਜਾ ਗੋਲਿਆ।
ਠੀਕ ਆ ਭਾਈ।
ਲੰਘਿਆ। ਹੋਰ ਗੋਲਿਆ, ਕਿਵੇਂ, ਠੀਕ ਆ?
ਹੋਰ ਠੀਕ ਠਾਕ ਦਲਵਾਰਾ ਸਿਆ, ਤੂੰ ਦੱਸ?
ਵਧੀਆ ਵਧੀਆ।
ਠੀਕ ਠਾਕ?
ਹਾਂ, ਪੂਰਾ ਵਧੀਆ।
ਯਾਤਰਾ ਕਿਵੇਂ ਰਹੀ?
ਲੈ ਗੋਲਿਆ, ਯਾਤਰਾ ਤਾਂ ਆਪਾਂ ਆਪਣੀ ਭਾਈ ਬਹੁਤ ਵਧੀਆ ਰਹੀ।
ਅੱਛਾ।
ਇੰਨਾ ਇਕੱਠ ਉੱਥੇ, ਲਵੇ ਲਵੇ ਪਿੰਡਾਂ ਦੇ ਸਾਰੇ ਭਾਈ, ਬਹੁਤ ਦੁਨੀਆ ਆਈ ਹੋਈ ਸੀ ਉੱਥੇ।
ਹਾਂ। ਅੱਛਾ ਜੀ।
ਹਾਂ, ਧੰਨ ਧੰਨ ਹੋ ਗਈ ਉੱਥੇ ਮੈਂ।
ਵਾਹ ਜੀ।
ਰੇਲ ਗੱਡੀ 'ਚ ਗਿਆ ਸੀ ਮੈਂ ਤਾਂ ਫਿਰ।
ਅੱਛਾ।
ਹਾਂ।
ਬਕਰਾਇਆ ਘੱਟ ਲੱਗਿਆ ਹੋਣਾ।
ਕਿਰਾਏ ਤਾਂ ਗਾ- ਤੈਨੂੰ ਪਤਾ ਹੀ ਹੈ, ਰੇਲ ਗੱਡੀ ਤਾਂ ਘੱਟ ਹੀ ਲੱਗਦਾਗਾ।
ਹਾਂ।
ਕਈ ਤਾਂ ਮਾਫ ਵੀ ਨੇ ਕਿਰਾਏ। ਹੁਣ ਜਦ ਜਦ ਬਾਹਲਾ ਇਕੱਠ ਸੀ ਉੱਥੇ।
ਇਕੱਠ ਬਹੁਤ ਹੋਣਾ। ਅੱਛਾ ਜੀ।
ਯਾਤਰਾ ਆਪਣੀ ਤਾਂ ਬਈ ਪੂਰੀ ਵਧੀਆ ਹੋ ਗਈ।
ਹਾਂ।
ਤੇ ਇੱਕ ਹੋਰ ਗੋਲਾ ਸਿਆਂ, ਮੈਂ ਤਾਂ ਨਾ ਬਾਬੇ ਅੱਗੇ ਇਹੀ ਅਰਦਾਸ ਕਰਕੇ ਆਇਆ ਵੀ ਮੇਰੀ ਕੁੜੀ ਨੂੰ ਚੰਗਾ ਜਿਹਾ ਘਰ ਤੇ ਚੰਗਾ ਜਿਹਾ ਰਿਸ਼ਤਾ ਮਿਲ ਜੇ।
ਹਾਂ। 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 ਬੱਲੇ ਬੱਲੇ ਬੱਲੇ, ਤੇਰੇ ਮੂੰਹ 'ਚ ਘਿਓ ਸ਼ੱਕਰ।
ਹੂੰ।
ਮੈਂ ਤਾਂ ਰਿਸ਼ਤੇ ਬਾਰੇ ਆਇਆ ਤੇਰੀ ਗੁੱਡੀ ਬਾਰੇ।
ਅੱਛਾ, ਫੇਰ ਤਾਂ ਬਾਬੇ ਨੇ ਮੇਰੀ ਅਰਦਾਸ ਮਨਜ਼ੂਰ ਕਰ ਲਈ ਓਏ।
ਹੋਰ। ਲੈ ਦੇਖ ਲੈ। ਹਾਂ ਹਾਂ, ਦੇਖ ਲੈ।
ਅੱਛਾ, ਹਾਂ, ਦੇ ਲੈ।
ਤੂੰ ਚੰਗੇ ਥਾਵੇਂ ਤੋਂ ਆਇਆ ਤਾਈਓ ਆਪਣੇ ਦੇਖ ਲੈ, ਮੈਂ ਇੱਧਰੋਂ ਮੈਂ ਆ ਗਿਆ ਤੇਰੇ ਕੋਲ।
ਅਹ ਕਿੱਥੇ ਦੇਖਿਆ ਮੁੰਡਾ?
ਇੱਧਰ ਦੇਖਿਆ ਧੂਰੀ ਵਾਲਾ।
ਅੱਛਾ ਅੱਛਾ।
ਹਾਂ, ਮੁੰਡਾ ਧੂਰੀ ਦਾ ਹੈ।
ਚਲ ਠੀਕ ਹੈ, ਠੀਕ ਹੈ।
ਠੀਕ ਆ, ਕੁੜੀ ਵਧੀਆ ਆਪਣੇ ਐਸ ਕਰੂਗੀ, ਚੰਗੇ ਘਰ ਦਾ।
ਠੀਕ ਹੈ। ਠੀਕ ਹੈ।
ਠੀਕ ਹੈ।
ਨਾ ਨਾ, ਉਹ ਤਾਂ ਆਪਾਂ ਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ।
ਤੇ ਪਰਿਵਾਰ ਛੋਟਾ ਜਿਹਾ ਪਰਿਵਾਰ ਹੈ। ਉਹ ਦੋ ਜੀ ਨੇ ਜੀ ਘਰ ਦੇ ਵਿੱਚ, ਮੁੰਡੇ ਦੀ ਮਾਂ ਹੈ, ਮੁੰਡਾ।
ਅੱਛਾ, ਦੋ ਹੀ ਨੇ ਬਸ?
ਹਾਂਜੀ।
ਠੀਕ ਹੈ।
ਮੁੰਡਾ ਪ੍ਰਾਈਵੇਟ ਨਹੀਂ ਜੌਬ ਕਰਦਾ, ਸਰਕਾਰੀ ਆ, ਉਹ ਆਪਾਂ ਚਲੋ ਕਲੀਅਰ ਕਰ ਲਾਂਗੇ।
ਉਹ ਪਰਿਵਾਰ ਵਧੀਆ ਹੈ?
ਪਰਿਵਾਰ ਬਹੁਤ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ। ਚਲ ਆਪਾਂ ਫਿਰ ਮੁੰਡਾ ਦੇਖ ਆਵਾਂਗੇ।
ਮੁੰਡਾ ਹਾਂ ਤੇ ਹਾਂਜੀ।
ਲੈ ਗੋਲਿਆ, ਮੈਂ ਮੁੰਡੇ ਨਾਲ ਰਾਏ ਕਰ ਲਾਂ, ਆਪਾਂ ਕੱਲ ਨੂੰ ਹੀ ਚੱਲਦੇ ਆ।
ਬਾ ਆਪਾਂ ਸਵੇਰੇ, ਠੀਕ ਆ, ਸਵੇਰੇ ਚੱਲਦੇ ਹਾਂ।
ਠੀਕ ਹੈ।
ਠੀਕ ਹੈ।
ਠੀਕ ਹੈ, ਠੀਕ ਹੈ।
ਮੈਨੂੰ ਵੀ ਟਾਈਮ ਹੈਗਾ, ਸਵੇਰੇ ਚੱਲਦੇ ਆ।
ਠੀਕ ਹੈ। ਹੋਰ ਚਾਹ ਪਾਣੀ ਪੀਵੇਂਗਾ?
ਬਸ ਚਾਹ ਪਾਣੀ ਪੀ ਕੇ ਆਇਆ ਸੀ ਲਵੇ ਦਾ।
ਬਸ ਠੀਕ ਆ, ਕੱਲ ਨੂੰ ਚੱਲਦੇ ਆ ਫਿਰ ਆਪਾਂ।
ਠੀਕ ਹੈ।
ਠੀਕ ਆ।
ਠੀਕ ਹੈ ਜੀ। ਗੱਲ ਕਰ ਲਈ ਜੀ ਮੈਂ ਤੇ ਜੀ ਆਪਣੇ ਕੁੜੀ ਦਾ ਡੈਡੀ ਸਵੇਰੇ ਆ ਰਹੇ ਹਾਂ ਜੀ। ਠੀਕ ਹੈ ਜੀ, ਠੀਕ ਹੈ।
ਲੈ, ਜੇ ਜਿਉਂਦੀ ਹੁੰਦੀ ਉਹ ਵੀ ਕਿੰਨਾ ਖੁਸ਼ ਹੁੰਦੀ। ਬਾਕੀ ਪ੍ਰਮਾਤਮਾ ਦੀ ਮਰਜ਼ੀ। ਲੈ, ਸੁੱਖ ਵੀ ਪਤਾ ਨਹੀਂ ਕਿੱਧਰ ਗਿਆ, ਉਹਦੇ ਨਾਲ ਗੱਲ ਹੀ ਕਰ ਲੈਂਦੇ ਜੇ ਆ ਜਾਂਦਾ। ਲੈ। ਉਰੇ ਆ ਸੁੱਖ ਪੁੱਤ।
ਹਾਂ ਬਾਪੂ।
ਸੁੱਖ,
ਕਿੱਧਰ ਤਿਆਰੀ ਖਿੱਚੀ ਅੱਜ?
ਮੈਂ ਤਾਂ ਤੇਰੇ ਨਾਲ ਆਹੀ ਗੱਲ ਕਰਨੀ ਸੀ।
ਹਾਂਜੀ।
ਸੁੱਖ,
ਕਿੱਧਰ ਤਿਆਰੀ ਖਿੱਚੀ ਅੱਜ?
ਮੈਂ ਤਾਂ ਤੇਰੇ ਨਾਲ ਆਹੀ ਗੱਲ ਕਰਨੀ ਸੀ। ਉਹ ਨਹੀਂ ਹੈਗਾ ਆਪਣਾ ਗੋਲਾ, ਤੇਰਾ ਤਾਇਆ ਰਿਸ਼ਤੇ ਕਰਾਉਂਦਾ ਜਿਹੜਾ, ਉਹ ਘਰੇ ਆਇਆ ਸੀਗਾ ਤੇ ਉਹ ਕਹਿੰਦਾ ਮੈਂ ਮੁੰਡਾ ਦੇਖਿਆ
ਅੱਛਾ, ਗੋਲਾ ਦਾ ਜਿਹੜਾ ਰਿਸ਼ਤੇ ਕਰਾਉਂਦਾ ਹੈ। ਅੱਛਾ। ਅੱਛਾ ਬਾਪੂ। ਗਗਨ ਵਾਸਤੇ?
ਆਪਣੀ ਗਾਗੜ ਵਾਸਤੇ।
ਅੱਛਾ।
ਉਹ ਉਹਦੇ ਨਾਲ ਜਾਣਾ ਅੱਜ ਮੈਂ ਮੁੰਡਾ ਦੇਖਣ।
ਚੱਲ ਦੇਖਿਆ ਬਾਪੂ, ਦੇਖਿਆ ਮੁੰਡਾ ਵਧੀਆ ਹੋਵੇ ਬਾਪੂ।
ਹੈ ਮੈਂ ਦੇਖ ਕੇ ਆਉਣਾ ਮੈਂ।
ਬਾਪੂ ਗੌਰ ਨਾਲ ਜਾਂਚ ਪੜਤਾਲ ਕਰ ਲਈ, ਅੱਜ ਕੱਲ੍ਹ ਮੁੰਡੇ ਨਸ਼ਾ ਪੱਤਾ ਬਹੁਤ ਕਰਦੇ ਨੇ।
ਉਹ ਪੁੱਤ ਮੈਂ ਕਿਹੜਾ ਨਿਆਣਾ ਹੈ, ਦੇਖਦਾ ਮੈਂ ਦੇਖ ਲੂੰਗਾ ਮੈਂ ਵੀ ਕਿਹਾ ਜਗ੍ਹਾ।
ਉਹ ਮੈਂ ਤਾਂ ਵੈਸੇ ਸਮਝਾ ਰਿਹਾ ਬਾਪੂ ਤੈਨੂੰ। ਨਾਲੇ ਗਗਨ ਨਾਲ ਗੱਲ ਕਰ ਲਈ।
ਉਹ ਤਾਂ ਉਹਦੇ ਨਾਲ ਗੱਲ ਕੀ ਕਰਨੀ ਹੈ, ਆਪਾਂ ਮੁੰਡਾ ਦੇਖਿਆ ਹੀ, ਉਹ ਵਿਚਾਰੀ ਕੀ ਕਹਿੰਦੀ ਹੈ ਨਾਲੇ।
ਆਹੋ ਉਹ ਤਾਂ ਗੱਲ ਹੈਗੀ ਆ, ਭੈਣ ਤਾਂ ਗੱਲ ਮੰਨ ਲੈਂਦੀ ਆ।
ਹਾਂ, ਜੇ ਤੈਨੂੰ ਜ਼ਿਆਦੇ ਉਹ ਆ ਨਾ, ਤੂੰ ਐ ਕਰ ਮੇਰੇ ਨਾਲ ਹੀ ਚੱਲ।
ਉਹ ਨਹੀਂ ਬਾਪੂ, ਮੈਂ ਘਰੇ ਕੰਮ ਕਰ ਦੇਖ ਲੂੰਗਾ।
ਚੱਲ ਠੀਕ ਆ, ਫਿਰ ਮੈਂ ਜਾ ਕੇ ਆਉਣਾ। ਚੰਗਾ, ਲੇਟ ਤਾਂ ਫਿਰ ਗਏ ਬੰਦੇ ਦਾ ਟਾਈਮ ਲੱਗ ਜਾਂਦਾ।
ਖਬਰਾਂ ਤੂੰ ਲੇਟ ਹੋ ਜਿਵੇਂ ਆਉਂਦਾ। ਜਾਣਾ ਕਿੱਥੇ ਵੈਸੇ ਤੁਸੀਂ ਨੇ?
ਇੱਥੇ ਲਵੇ ਪਿੰਡ ਕਹਿੰਦਾ ਜੀ, ਪਤਾ ਨਹੀਂ ਕਿਹੜਾ ਉਹ।
ਅੱਛਾ,
ਹਾਂ, ਨਾਲ ਹੀ ਜਾਣਾ ਪਊਗਾ, ਮੈਂ ਨਾਲ ਹੀ ਚੱਲ, ਉਹਦੇ ਨਾਲ ਹੀ ਜਾਊਂ।
ਉਹ ਟਾਈਮ ਲੱਗ ਜਾਂਦਾ। ਚੱਲ ਮੈਂ ਘਰੇ ਕੰਮ ਕਰ ਦੇਖ ਲੂੰ, ਨਾਲੇ ਆਪਾਂ ਆਪਣੀ ਭੈਣ ਲਾਡਾਂ ਨਾਲ ਪਾਲੀ ਆ, ਵਧੀਆ ਘਰ ਹੀ ਲੱ- ਲੱਭੀ।
ਹਾਂ ਹਾਂ ਹਾਂ, ਠੀਕ ਆ ਠੀਕ ਆ। ਹੂੰ ਓਹੋ ਪੁੱਤ, ਵਧੀਆ ਹੀ ਲੱਭਾਂਗੇ ਆਪਾਂ, ਠੀਕ ਆ ਨਾ?
ਹੂੰ ਚੱਲ ਠੀਕ ਆ ਬਾਪੂ, ਜਾਇਆ ਫਿਰ।
ਹਾਂ ਚੱਲ ਜਾਣਾ।
ਵੈਸੇ ਸੁੱਖ, ਅੱਜ ਕੱਲ੍ਹ ਜ਼ਮਾਨਾ ਤਾਂ ਬੜਾ ਖਰਾਬ ਆ, ਪਰ ਤੂੰ ਗੌਰ ਰੱਖੀ, ਪਤਾ ਕਰ ਲਈ ਮਾੜਾ ਮੋਟਾ ਹਨਾ। ਤੇ ਬਾਪੂ ਵੀ ਵਿਚਾਰਾ ਭੋਲਾ, ਕਿਤੇ ਹੋਰ ਹੀ ਨਾ ਵਿਚੋਲੇ ਦੀਆਂ ਗੱਲਾਂ 'ਚ ਆ ਜਾਵੇ। ਚੱਲ ਤੂੰ ਗੌਰ ਰੱਖੀ।
ਆਹੀ ਆ ਗੋਲਿਆ ਘਰ।
ਆਹ ਦੇਖ ਲੈ, ਸਾਹਮਣੇ ਘਰ ਹੈ।
ਗੋਲਿਆ ਘਰ ਤਾਂ ਬਹੁਤ ਸੋਹਣਾ ਵੀ।
ਹਾਂਜੀ, ਆਹਾ ਘਰ ਹੈ ਭਾਈ, ਦੇਖ ਲੈ ਆ ਜਾ।
ਹਾਂ, ਵਧੀਆ ਪਾਇਆ ਹੋਇਆ ਘਰ ਤਾਂ।
ਠੀਕ ਹੈ, ਪਸੰਦ ਆ?
ਹਾਂ ਹਾਂ ਗੋਲਿਆ, ਮੈਂ ਤਾਂ ਐਂ ਕਰਦਾ, ਘਰ ਘਰ ਦੀ ਤਾਂ ਆਪਾਂ ਕੀ ਗੱਲ ਕਰਨੀ ਆ, ਮੈਂ ਤਾਂ ਗੱਲ ਐਂ ਕਰਦਾ ਵੀ ਮੁੰਡਾ ਬਸ ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ।
ਹਾਂ, ਬਾਹਰੋਂ। ਹਾਂ, ਨਾ ਨਾ, ਮੁੰਡਾ ਸੋਨੇ ਵਰਗਾ।
ਅੱਛਾ।
ਹਾਂ, ਕੁਛ ਨਹੀਂ ਖਾਂਦਾ ਪੀਂਦਾ, ਨਾ ਜਰਦਾ ਬੀੜੀ ਸਿਗਰਟ, ਕੁਛ ਨਹੀਂ।
ਹੂੰ। ਮੈਂ ਮੁੰਡੇ ਨਾਲ ਵੀ ਰਾਏ ਕਰੀ ਸੀ, ਮੁੰਡਾ ਕਹਿੰਦਾ ਬਾਪੂ ਮੁੰਡਾ ਲੱਗਿਆ ਹੋਵੇ ਕਿਤੇ ਕੰਮ ਕੁੰਮ ਤੇ ਵੀ ਬਸ ਆ ਨਸ਼ਾ ਪੱਤਾ ਨਾ ਕਰਦਾ ਹੋਵੇ।
ਹਾਂ ਹਾਂ, ਨਾ ਨਾ ਨਾ, ਇਹ ਗਰੰਟੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਚਾਹੇ ਆਸ ਗੁਆਂਢ ਹੋਰ ਆਸੇ ਪਾਸੋਂ ਪਤਾ ਕਰ ਸਕਦੇ ਹੋ ਤੁਸੀਂ।
ਬਾਬਾ ਠੀਕ ਹੈ। ਨਹੀਂ ਫਿਰ ਮਾਂ ਬਾਪ ਤਾਂ ਭਾਈ ਪਤਾ ਕਰਦੀ ਹੁੰਦਾ, ਇਹੋ ਜਿਹੀ ਗੱਲ ਥੋੜ੍ਹਾ ਹੁੰਦੀ ਹੈ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਰਿਸ਼ਤਾ ਕਰਾਉਂ ਠੋਕ ਵਜਾ ਕੇ।
ਹਾਂ ਬਸ ਠੀਕ ਹੈ, ਚੱਲ ਦੇਖ ਲੈਂਦੇ ਹਾਂ ਫਿਰ ਆਪਾਂ।
ਹਾਂ, ਬੇਫਿਕਰ ਹੋ ਜਾ। ਆ ਜਾ ਆ ਜਾ, ਦਲਬਾਰਾ ਸਿਆਂ ਲਿਖਿਆ।
ਹਾਂ ਹਾਂ ਠੀਕ ਹੈ।
ਵਿੱਕੀ, ਬੇ ਵਿੱਕੀ, ਪੁੱਤ ਤਿਆਰ ਹੋ ਗਿਆ?
ਹਾਂਜੀ ਮੰਮੀ। ਹਾਂਜੀ ਹਾਂ, ਹੋ ਗਿਆ।
ਉਹ ਤਾਂ ਦੇਖਣ ਵਾਲੇ ਆਇਆ ਸੀ।
ਹਾਂ ਹਾਂ, ਦੱਸਿਆ ਜੀ, ਮੈਨੂੰ ਪਤਾ, ਮੈਂ ਤਿਆਰ ਆ ਤੈਨੂੰ।
ਹਾਂ ਪੁੱਤ, ਜਦੋਂ ਆਉਣਗੇ ਤੂੰ ਬੋਲੀ ਨਾ ਬਾਹਲਾ, ਚੰਗਾ?
ਕੋਈ ਨੀ ਮੰਮੀ, ਅਗਲਾ ਸੌ ਵਾਰ ਪੁੱਛਦਾ ਹੁੰਦਾ ਹੀ ਹੈ, ਜਿਹਨੇ ਕੁੜੀ ਦੇਣੀ ਹੈ ਜਾਂ ਜਿਹਨੇ ਮੁੰਡਾ ਵਿਆਹੁਣਾ ਹਨਾ।
ਹਾਂ, ਚੱਲ ਪੁੱਛਦਾ ਤਾਂ ਹੁੰਦਾ ਵੀ ਬਸ ਵੀ ਉਹਨਾਂ ਦੀਆਂ ਗੱਲਾਂ ਸੁਣ ਲਈ ਭਾਈ, ਕਿਵੇਂ ਕਰਦੇ ਨੇ ਕਿਵੇਂ ਨਹੀਂ ਕਰਦੇ।
ਠੀਕ ਆ ਮੰਮੀ, ਕੋਈ
ਉਹੀ ਗੱਲ ਦਾ ਜਵਾਬ ਦੇਣਾ ਆਪਾਂ ਨੇ, ਠੀਕ ਹੈ ਨਾ?
ਠੀਕ ਆ ਮੰਮੀ।
ਹੋਰ ਆ ਜਾਣ ਦੇ।
ਮੰਮੀ ਕੋਈ ਆਇਆ ਮੈਨੂੰ ਲੱਗਦਾ, ਗੇਟ ਖੜ ਗਿਆ।
ਆਇਆ?
ਹਾਂ, ਦੇਖਿਓ ਮਾੜਾ ਜਿਹਾ।
ਦੇਖਾਂ।
ਇੱਧਰ ਹੀ ਲੈ ਆਇਓ ਡਰਾਇੰਗ ਰੂਮ।
ਅੱਛਾ ਜੀ, ਆ ਜਾਓ।
ਆ ਗਏ ਪੁੱਤ ਤਾਂ?
ਕੋਈ ਨਹੀਂ ਮੰਮੀ, ਬੁਲਾ ਲਓ, ਆ ਗਿਆ ਮੈਂ।
ਆ ਗਏ, ਆ ਗਏ, ਆ ਗਏ, ਆਉਂਦੇ ਆ।
ਆ ਜਾਓ ਜੀ, ਆ ਜਾਓ, ਲੰਘਿਓ, ਇੱਧਰ ਹੀ ਆ ਜਾਓ।
ਆ ਜਾਓ ਜੀ।
ਬੈਠੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਹਿ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆ ਜਾਓ, ਇੱਧਰ ਆ ਜਾਓ। ਕੋਈ ਨੀ, ਕੋਈ ਨੀ, ਆ ਜਾਓ। ਹੋਰ ਸਭ ਠੀਕ ਹੈ ਜੀ?
ਹਾਂ, ਹੋਰ।
ਠੀਕ ਹੈ ਜੀ, ਠੀਕ।
ਹਾਂਜੀ ਦਰਬਾਰਾ ਸਿੰਘ ਜੀ, ਕਾਕਾ ਜੀ ਨੇ ਜੀ ਬੈਠੇ ਨੇ, ਠੀਕ ਹੈ ਜੀ, ਉਹਨਾਂ ਦੀ ਮਾਤਾ ਜੀ ਨੇ।
ਠੀਕ ਹੈ ਜੀ।
ਬਾਕੀ ਜਿਹੜੀ ਗੱਲਬਾਤ ਕਰਨੀ ਹੈ ਕਰ ਸਕਦਾ।
ਗੱਲ ਤਾਂ ਆਪਾਂ ਬਸ ਕੀ ਕਰਨੀ ਸੀ। ਕਾਕਾ ਜੀ, ਕਿੰਨੇ ਪੜ੍ਹੇ ਹੋਏ ਹੋ ਤੁਸੀਂ?
ਮੈਂ ਜੀ ਅਹ, ਪਿਛਲੇ ਸਾਲ ਬੀ ਏ ਕਰ ਲਈ। ਹਾਂਜੀ ਹਾਂ।
ਠੀਕ ਹੈ। ਤੇ ਕੰਮਕਾਜ ਕੋਈ ਫਿਰ ਹੁਣ?
ਕੰਮ ਕਾਜ ਫਿਲਹਾਲ ਤਾਂ ਜੀ ਇੱਕ ਪ੍ਰਾਈਵੇਟ ਜੋਬ ਕਰ ਰਿਹਾ ਜੀ, ਵੀਹ ਕੁ ਹਜ਼ਾਰ ਰੁਪਈਏ 'ਤੇ ਜੀ। ਔਰ ਨਾਲ ਹੀ ਆਪਣੇ ਲਾਗੇ ਬੈਂਕ ਆ ਜੀ, ਉੱਥੇ ਕਰ ਰਿਹਾ।
ਚਲੋ ਉਹ ਤਾਂ ਪਤਾ ਕੀ ਆ, ਆਪਾਂ ਮਿਹਨਤ ਕਰਾਂਗੇ, ਮਿਹਨਤ ਦਾ ਫਲ ਤਾਂ ਮਿਲਦਾ ਹੀ ਹੈ।
ਹਾਂਜੀ ਹਾਂਜੀ।
ਅਸੀਂ ਅਸੀਂ ਪੱਕੇ ਹੋ ਜਾਵਾਂਗੇ।
ਹਾਂਜੀ ਹਾਂਜੀ।
ਲੱਗੇ ਰਹੋ ਪਰ ਕਰੀ ਚੱਲੋ ਕੰਮ।
ਨਾ ਨਾ, ਹਾਂਜੀ।
ਤੇ ਹੋਰ ਕੋਈ ਅ, ਨਸ਼ਾ ਪਤਾ ਤਾਂ ਨਹੀਂ ਕਰਦੇ ਕਾਕਾ ਜੀ ਕੋਈ ਤੁਸੀਂ?
ਨਹੀਂ ਨਹੀਂ ਜੀ, ਇਹੋ ਜਿਹੇ ਕੰਮਾਂ ਤੋਂ ਦੂਰ ਹੀ ਆ ਜੀ।
ਕਿ ਉਹ ਅੱਜ ਕੱਲ੍ਹ ਦੇ ਜਵਾਕ ਨਾ ਥੋੜ੍ਹੇ ਜਿਹੇ ਉਹ ਹੋਏ ਪਏ ਨੇ, ਦੂਰੀ ਰਹੋ ਤਾਂ ਬਹੁਤ ਵਧੀਆ ਗੱਲ।
ਨਾ ਨਾ ਜੀ, ਅਸੀਂ ਸੰਗਤ ਨਹੀਂ ਪਾਈ ਆਪਾਂ ਸ਼ੁਰੂ ਤੋਂ ਜੀ।
ਹਾਂ।
ਅਸੀਂ ਤਾਂ ਪੜ੍ਹ ਕੇ ਹਟਿਆ ਭਾਈ ਇਹ।
ਅ, ਨਾ ਉਹੀ ਗੱਲ ਕਰਦੇ ਜੀ, ਅੱਜ ਕੱਲ੍ਹ ਜਵਾਕ ਆਏ ਨੇ ਨਾ ਤੁਰੇ ਫਿਰਦੇ ਨੇ, ਅੱਜ ਨਸ਼ੇ ਵੀ ਬਹੁਤ ਹੋ ਗਏ ਜੀ।
ਹਾਂ। ਆਪਣੀ ਗੁੜੀਆ ਕਿੰਨੀ ਪੜ੍ਹੀ ਹੋਈ ਆ?
ਗੁੜੀਆ ਤਾਂ ਆਪਣੀ ਅੱਠ ਕੀ ਪੜ੍ਹੀ ਹੋਈ ਹੈ।
ਦੇਖ ਵੀਰ, ਮੈਨੂੰ ਕੁੜੀ ਕੰਮਕਾਰ ਵਾਲੀ ਚਾਹੀਦੀ ਆ।
ਭੈਣ ਜੀ, ਕੁੜੀ ਘਰ ਦਾ ਸਾਰਾ ਕੰਮ ਕਰਦੀ ਹੈ। ਘਰੇ ਦੋਹੇ ਭੈਣ ਭਾਈ ਨੇ, ਉਹਦੀ ਮਾਂ ਮਰ ਗਈ ਸੀ, ਸਾਰਾ ਘਰ ਦਾ ਕੰਮ ਉਹਦੇ ਕੋਲ ਹੀ ਆ, ਸਾਰੇ ਘਰ ਦੀ ਜ਼ਿੰਮੇਵਾਰੀ ਭਾਈ ਉਹਦੇ ਕੋਲ।
ਤੇ
ਦੇਖੋ ਜੀ, ਕੁੜੀ ਘਰ ਦਾ ਕੰਮ ਸਾਰਾ ਜਾਣਦੀ ਹੈ, ਕਰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਠੀਕ ਹੈ ਜੀ। ਬਾਕੀ ਤੁਸੀਂ ਜਿਹੜੀ ਗੱਲ ਹੈ, ਕੋਈ ਦੇਣ ਲੈਣ ਵਾਲੀ ਕੋਈ ਗੱਲਬਾਤ ਹੈ, ਉਹ ਤੁਸੀਂ ਹੁਣ ਕਰ ਸਕਦੇ ਹੋ।
ਕੋਈ ਨਾ ਭਾਈ, ਇੰਨੀ ਕਾਹਲ ਨਾ ਕਰੋ, ਜੋ ਗੱਲਬਾਤ ਹੋਈ ਵਿਚੋਲੇ ਨੂੰ ਦੱਸ ਦਾਂਗੇ।
ਚੰਗਾ ਭੈਣ ਜੀ, ਜਿਵੇਂ ਤੁਹਾਨੂੰ ਠੀਕ ਲੱਗਿਆ ਉਵੇਂ ਦੱਸ ਦਿਓ। ਸਤਿ ਸ਼੍ਰੀ ਅਕਾਲ ਜੀ।
ਹਾਂ ਪੁੱਤ, ਤੈਨੂੰ ਕਿਵੇਂ ਲੱਗੇ ਇਹ ਜਿਹੜੇ ਆਏ ਸੀਗੇ?
ਨਹੀਂ, ਗੱਲਬਾਤ ਤਾਂ ਠੀਕ ਲੱਗਦਾ ਹੈ ਨਾ।
ਹੂੰ। ਵੀ
ਬਾਕੀ ਆਪਾਂ ਤੁਸੀਂ ਬਣਾ ਲਓ, ਦੇਖ ਲਓ ਪ੍ਰੋਗਰਾਮ ਕਿੱਥੇ ਦੇਖਣ ਜਾਣਾ ਕੁੜੀ ਨੂੰ।
ਉਹ ਵਿੱਕੀ, ਮੇਰੀ ਗੱਲ ਸੁਣ, ਤੇਰੀ ਮਾਸੀ ਉੱਥੇ ਉਹਨਾਂ ਦੇ ਪਿੰਡ ਦੇ ਕੋਲ ਤਾਂ ਰਹਿੰਦੀ ਆ, ਮੈਂ ਉਹ ਤੋਂ ਪਤਾ ਲੈ ਲੈਂਦੀ ਵੀ ਕੁੜੀ ਕਿਵੇਂ ਆ।
ਆਹੋ, ਵੀ ਚੌਂਤੇ ਦੇ ਕੋਲ ਤਾਂ ਹੈਗਾ ਮਨ ਵੀ ਨਾ।
ਹੋਰ ਉੱਥੇ ਮਾਸੀ ਰਹਿੰਦੀ, ਤੇਰੀ ਮਾਸੀ ਦੇ ਕੋਲ ਜਾ ਕੇ ਆਪਾਂ ਪਤਾ ਕਰ ਲੈਂਦੇ ਹਾਂ।
ਹਾਂ ਮੰਮੀ, ਇਹ ਵੀ ਗੱਲ ਥੋੜ੍ਹੀ ਸਿਆਣੀ ਆ। ਆਪਾਂ ਐਂ ਕਰਦੇ ਹਾਂ, ਤਿਆਰ ਤਾਂ ਹੋਈ ਪਏ ਹਾਂ, ਆਪਾਂ ਅੱਜ ਹੀ ਚੱਲਦੇ ਹਾਂ।